ਆਬਾਦੀ ਵਾਲੇ ਖੇਤਰ ਨਜ਼ਦੀਕ ਫਟਿਆ ਬੱਦਲ, ਵੱਡਾ ਪਹਾੜ ਮਲਬੇ 'ਚ ਹੋਇਆ ਤਬਦੀਲ। ਸਤਲੁਜ ਦਰਿਆ 'ਚ ਡਿੱਗਿਆ ਸਾਰਾ ਮਲਬਾ, ਲੋਕਾਂ ਨੂੰ ਆਉਣ ਜਾਣ ਦੇ ਵਿੱਚ ਹੋ ਰਹੀ ਮੁਸ਼ਕਲ। ਪਿਛਲੇ ਦਿਨੀ ਹਿਮਾਚਲ ਪ੍ਰਦੇਸ਼ ਦੇ ਵਿੱਚ ਲਗਾਤਾਰ ਬੱਦਲ ਫਟਣ ਦੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਨੇ ਅਤੇ ਬਾਰਿਸ਼ ਦਾ ਦੌਰ ਅਜੇ ਵੀ ਜਾਰੀ ਹੈ। ਤਾਂ ਦੱਸ ਦਈਏ ਕਿ ਭਾਖੜਾ ਡੈਮ ਤੋਂ 2 ਕਿਲੋਮੀਟਰ ਦੀ ਦੂਰੀ ਤੇ ਪਿੰਡ ਨਹਿਲਾ ਵਿਖੇ ਬੱਦਲ ਫਟਣ ਦੀ ਘਟਨਾ ਸਾਹਮਣੇ ਆਈ ਹੈ, ਜੋ ਕਿ ਜ਼ਿਲ੍ਹਾ ਬਿਲਾਸਪੁਰ ਦਾ ਆਖਰੀ ਪਿੰਡ ਨਹਿਲਾ ਹੈ ਤੇ ਇਸ ਪਿੰਡ ਦੇ ਵਿੱਚ ਲਗਭਗ 500 ਦੇ ਕਰੀਬ ਪਰਿਵਾਰ ਰਹਿੰਦੇ ਨੇ। ਤੇ ਹਾਲਾਂਕਿ ਜੋ ਬੱਦਲ ਫਟਿਆ ਹੈ, ਉਹ ਇਸ ਆਬਾਦੀ ਤੋਂ ਲਗਭਗ 1 ਕਿਲੋਮੀਟਰ ਦੀ ਦੂਰੀ ਤੇ ਪਹਾੜੀ ਤੇ ਜੰਗਲੀ ਖੇਤਰ ਦੇ ਵਿੱਚ ਫਟਿਆ। ਬੱਦਲ ਫਟਣ ਨਾਲ ਇੱਕ ਵੱਡਾ ਪਹਾੜ ਪੂਰੇ ਮਲਬੇ ਦੇ ਵਿੱਚ ਤਬਦੀਲ ਹੋ ਗਿਆ, ਜਿਸ ਦਾ ਕਿ ਸਾਰਾ ਮਲਬਾ ਸਤਲੁਜ ਦਰਿਆ ਦੇ ਵਿੱਚ ਡਿੱਗ ਗਿਆ, ਜਿਸ ਕਾਰਨ ਸਥਾਨਕ ਲੋਕਾਂ ਨੂੰ ਆਉਣ ਜਾਣ ਦੇ ਵਿੱਚ ਕਾਫੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਇਸ ਮਲਬੇ ਦੇ ਹੇਠਾਂ ਲਗਭਗ 10 ਫੁੱਟ ਦੇ ਕਰੀਬ BBMB ਦਾ ਰੇਲਵੇ ਟਰੈਕ ਅਤੇ ਪੱਕੀ ਸੜਕ ਦਬ ਗਈ ਹੈ, ਜਿਸ ਕਰਕੇ ਭਾਖੜਾ ਡੈਮ ਦੇ ਨਾਲ ਲੱਗਦੇ ਦਰਜਨਾਂ ਪਿੰਡਾਂ ਦਾ ਇਸ ਰਸਤੇ ਅਤੇ ਟ੍ਰੇਨ ਦੇ ਰਾਹੀਂ ਆਉਣਾ ਜਾਣਾ ਔਖਾ ਹੋ ਗਿਆ, ਕਿਉਂਕਿ BBMB ਦੀ ਇਹ ਟ੍ਰੇਨ ਪੂਰੇ ਵਰਲਡ ਦੇ ਵਿੱਚ ਸਵਾਰੀਆਂ ਨੂੰ ਫ੍ਰੀ ਲਿਜਾਣ ਦੇ ਵਿੱਚ ਮਸ਼ਹੂਰ ਹੈ ਤੇ ਭਾਖੜਾ ਡੈਮ ਦੇ ਨਾਲ ਲੱਗਦਾ ਦਰਜਨਾਂ ਪਿੰਡਾਂ ਦੇ ਲੋਕ ਪਿਛਲੇ ਕਈ ਸਾਲਾਂ ਤੋਂ ਇਸ ਫ੍ਰੀ ਟ੍ਰੇਨ ਦਾ ਲਾਹਾ ਲੈਂਦੇ ਆ, ਪਰ ਜਦੋਂ ਤੋਂ ਬੱਦਲ ਫਟਣ ਕਰਕੇ ਸਾਰਾ ਮਲਬਾ ਸਤਲੁਜ ਦਰਿਆ ਦੇ ਵਿੱਚ ਡਿੱਗ ਗਿਆ ਤਾਂ ਲੋਕਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
ਅਨੂਪ ਕੁਮਾਰ ਜੀ।
ਅਨੂਪ ਜੀ, ਦੱਸਿਓ, ਪਿਛਲੇ ਦਿਨੀ ਬਰਸਾਤ ਹੋਈ ਸੀ ਤਾਂ ਕਿੰਨਾ ਕੁ ਨੁਕਸਾਨ ਹੋਇਆ ਇਸ ਪਿੰਡ ਦਾ?
ਨੁਕਸਾਨ ਇਹ ਹੈ ਕਿ ਸਾਨੂੰ ਇੱਥੇ ਦੇ ਕੁਝ ਨੰਗਲ ਜਾਣੇ ਦੀ ਵੀ ਉਹ ਦਿੱਕਤ ਹੈ।
ਹਾਂ।
ਆਹ ਜਿਹੜਾ ਰੋਡ ਆ ਸਾਨੂੰ ਬਰਮਲੇ ਵਾਲਾ, ਇਹ ਸਾਨੂੰ ਨਜ਼ਦੀਕ ਪੈਂਦਾ ਏ। ਕਿ ਇਹਦੇ ਖਾਤਰ ਕਿ ਪਿੱਛੇ ਜਿਹੜੀ ਬਰਸਾਤ ਹੋਈ, ਇਹ ਬੱਦਲ ਫਟਣੇ ਨਾਲ ਸਾਨੂੰ ਬਹੁਤ ਕਿ ਮਕਾਨਾਂ ਵਿੱਚ ਵੀ ਪਾਣੀ ਵੜ ਚੁੱਕਿਆ। ਮਕਾਨਾਂ ਵਿੱਚ। ਇਹ ਸਕੂਲ ਦੇ ਨਾਲ ਦੇਖੋ, ਸਕੂਲ ਦੇ ਵਿੱਚ ਸਾਰੇ ਬੱਚੇ ਪੜ੍ਹਦੇ, ਇਸ ਖਾਤਰ ਉਹ ਨਾਲ ਹੀ ਦੇਖੋ ਸਕੂਲ ਦੇ ਵਿੱਚ ਕਿੰਨੇ ਪੱਥਰ ਆ ਚੁੱਕੇ ਬਰਸਾਤ ਦੇ ਵਿੱਚ। ਕਿ ਸਾਨੂੰ ਇਹੀ ਰਸਤਾ ਹੈ। ਟ੍ਰੇਨ ਦੇ ਵਿੱਚ ਜਿਹੜੇ ਬੱਚੇ ਆਉਂਦੇ ਆ, ਇਹਦੇ ਨਾਲ 8-9 ਗਾਉਂ ਹੈ ਜਿਹੜੇ ਸਾਡੇ ਇੱਥੇ ਪ੍ਰਭਾਵਿਤ ਹੁੰਦੇ ਨੇ।
ਪ੍ਰਭਾਵਿਤ
ਕਿ ਅਸੀਂ ਇਹ ਸੋਚਦੇ ਹਾਂ ਕਿ ਚਲੋ ਸਾਨੂੰ ਇਹ ਰਸਤਾ ਨਜ਼ਦੀਕ ਹੈ, ਜੇ ਅਸੀਂ ਇੱਧਰੋਂ ਜਾਈਏ ਸਾਨੂੰ 14-15 ਕਿਲੋਮੀਟਰ ਦਾ ਫੇਰ ਪੈਂਦਾ ਜੀ। ਕਿ ਅਸੀਂ ਕੋਈ ਬਿਮਾਰ ਠਮਾਰ ਹੋ ਜਾਏ ਤਾਂ ਕਿੱਧਰੋਂ ਹੋ ਕੇ ਜਾਊਗੇ? ਹੁਣ ਪਿੱਛੇ ਬਰਸਾਤ ਪਈ, ਮੈਂ ਪਾਲੀ ਦੇ ਡੈਡੀ ਕਿਸ਼ਨ ਜੀ CMO ਸਾਹਿਬ ਬੋਲਦੇ, ਮੈਂ ਇਕੱਲਾ ਹੀ ਬੰਦਾ ਇੱਕ ਲੱਗਿਆ, ਜਿਹੜੀ ਉੱਥੇ ਇੱਕ ਕਿੱਕਰ ਦਾ ਬੂਟਾ ਇੱਕ ਉਹ ਗਿਰਿਆ ਸੀ, ਉਹ ਮੈਂ ਇਕੱਲਾ ਡਾਟ ਨਾਲ ਲੱਗਿਆ, ਬਾਕੀ ਮੁੰਡੇ ਹੋਰ ਇਕੱਠੇ ਹੋਏ, ਉਹ ਆਹੀ ਬੱਸ ਦਾ ਥੋੜ੍ਹਾ ਜਿਹਾ ਰਸਤਾ ਬਣਾ ਦਿੱਤਾ।
ਇਹ ਜੀ ਮੇਰਾ ਨਾਮ ਸੰਜੀਵ ਕੁਮਾਰ, ਪਿੰਡ ਨਹਿਲਾ। ਇਹ ਨਹਿਲਾ ਦੇ ਵਿੱਚ ਹੀ ਲੈਂਡਸਲਾਈਡ ਹੋਈ ਹੈ। ਇਹ ਸੰਨ 88 ਵਿੱਚ ਵੀ ਇੰਨੀ ਲੈਂਡਸਲਾਈਡ ਨਹੀਂ ਹੋਈ ਸੀਗੀ ਜਦੋਂ ਕਿ ਟ੍ਰੇਨ ਬੰਦ ਹੋਈ। ਟ੍ਰੇਨ ਵੀ ਉਸ ਟਾਈਮ ਵੀ 3 ਦਿਨਾਂ ਦੇ ਵਿੱਚ ਚਾਲੂ ਕੀਤੀ ਗਈ ਸੀਗੀ। ਹੁਣ ਇੰਨਾ ਬੜੀ ਟ੍ਰੈਜਡੀ ਹੋਈ ਹੈ ਪਿਛਲੇ ਕੁਝ ਦਿਨਾਂ ਚੋਂ ਜਿਹੜੀ ਲੈਂਡਸਲਾਈਡ ਹੋਈ, ਇਹ ਪੂਰੀ ਬਰਮਲੇ ਤੋਂ ਲੈ ਕੇ ਓਲਿੰਡਾ ਸਾਈਡ, ਗੋਲਥਈ ਸਾਈਡ, ਸਾਰੇ BBMB ਦਾ ਜਿੰਨਾ ਵੀ ਏਰੀਆ ਇਹ ਬੰਦ ਹੋ ਚੁੱਕਿਆ ਹੈ। ਉਹ ਸਾਡੇ ਪਿੰਡ ਨੂੰ ਸਿਰਫ ਇਹ ਸ਼ੋਰਟਕਟ ਰੋਡ ਜਿਹੜਾ ਇਹੀ ਪੈਂਦਾ ਸੀਗਾ।
ਕਿ ਅਸੀਂ ਨੰਗਲ ਨਾਲ ਜੁੜੇ ਹੋਏ ਆ। ਇੱਕ ਤਾਂ ਸਾਨੂੰ ਸ਼ੋਰਟ ਇਸ ਕਰਕੇ ਪੈਂਦਾ ਕਿ 3 ਕਿਲੋਮੀਟਰ ਦੇ ਅੰਦਰ ਅਸੀਂ ਨੰਗਲ ਪਹੁੰਚ ਜਾਂਦੇ ਆ। ਦੂਸਰੀ ਓਰ ਜੇ ਆਪਾਂ ਉਲਿੰਡਾ ਹੋ ਕੇ, ਗੋਲਥੇ ਹੋ ਕੇ ਨਿਕਲ ਕੇ ਜਾਵੇ, ਇੱਕ ਸਾਈਡ 6 ਕਿਲੋਮੀਟਰ ਤੇ ਇੱਕ ਸਾਈਡ ਤੇ ਸਾਨੂੰ ਮਤਲਬ ਕਿ 5 ਕਿਲੋਮੀਟਰ ਦਾ ਸਾਹਮਣਾ ਕਰਨਾ ਪੈਂਦਾ। ਤੇ ਇਹ ਅਸੀਂ BBMB ਨੂੰ ਇਹੀ ਮਤਲਬ ਕਿ ਕਹਿਣਾ ਚਾਹੁੰਦੇ ਆ ਕਿ ਤੁਹਾਡੇ ਕੋਲ ਇੰਨੀ ਬੜੀ ਮਸ਼ੀਨਰੀ ਹੈ, ਤੁਸੀਂ ਕਮ ਸੇ ਕਮ ਬੰਦਿਆਂ ਨਾਲ ਤੁਸੀਂ ਕਹੀਆਂ ਲੈ ਕੇ, ਗੈਂਤੀਆਂ ਲੈ ਕੇ ਉਹਨਾਂ ਨੂੰ ਵਿਚਾਰਿਆਂ ਨੂੰ ਰੇਲਵੇ ਵਾਲਿਆਂ ਨੂੰ ਲਗਾ ਰਹੇ ਆ। ਤੁਸੀਂ ਇੱਕ ਮਸ਼ੀਨਰੀ ਹਾਇਰ ਕਰਕੇ ਕਿਉਂ ਨਾ, ਐਡਾ ਵੱਡਾ ਤੁਹਾਡਾ ਬੋਰਡ ਹੈ ਤੇ ਬੋਰਡ ਦੇ ਵਿੱਚ ਕਿੰਨੀ ਤੁਹਾਡੀ ਮਤਲਬ ਕਿ ਮਸ਼ੀਨਰੀ ਹੈ ਜਿਹੜੀ ਖਰਾਬ ਪਈ ਹੈ, ਉਹ 1400 ਵਿੱਚ ਪਈ ਹੈ, ਉਹਨੂੰ ਰਿਪੇਅਰ ਕਰਾ ਕੇ ਜਾਂ ਕੋਈ ਹੋਰ ਮਸ਼ੀਨਰੀ ਲੈ ਕੇ ਹਾਇਰ ਕਰਕੇ ਤੁਸੀਂ ਇਹ ਮਤਲਬ ਕਿ ਇਹ ਕੰਮ ਕਿਉਂ ਨਹੀਂ ਕਰਵਾ ਰਹੇ ਆ? ਸਾਨੂੰ ਤਾਂ ਇਸ ਗੱਲ ਦੀ ਦਿੱਕਤ ਹੈ ਕਿ ਕੋਈ ਬੱਚਾ, ਬੁੜਾ, ਸਿਆਣਾ ਕੋਈ ਬਿਮਾਰ ਸ਼ਿਮਾਰ ਹੋ ਜਾਵੇ, ਸਾਨੂੰ ਇੱਕ ਰੇਲਵੇ ਦਾ ਲਾਈਨ ਦਾ ਇੰਨੇ ਅਸੀਂ ਜੁੜੇ ਹੋਏ ਆ। ਅਸੀਂ ਟ੍ਰੇਨ ਦੇ ਵਿੱਚ ਬੱਚੇ ਵੀ ਆ ਕਾਲਜ ਜਾਂਦੇ, ਕੋਈ ਸਕੂਲ ਜਾਂਦੇ, ਪੜ੍ਹਨ ਵਿੱਚ ਜਾਂਦੇ, ਟੀਚਰ ਆ ਰਹੇ ਆ ਸਕੂਲ ਦੇ ਵਿੱਚ, ਤੇ ਇਸ ਕਰਕੇ ਸਾਨੂੰ ਇਸ ਗੱਲ ਹੈ। ਦੇਖੋ ਤੁਸੀਂ ਪਿੱਛੇ ਪਹਾੜੀ ਕਿੰਨੀ ਉੱਪਰ ਤੇ ਮਤਲਬ ਕਿ ਸਾਰੀ ਲੈਂਡਸਲਾਈਡ ਹੋਈ ਵੀ ਹੈ, ਲਾਈਨ ਸਰ ਪਿੱਛੇ ਦੱਬੀ ਹੋਈ, ਕਮ ਸੇ ਕਮ 15 ਫੁੱਟ ਨੀਚੇ ਦੱਬੀ ਹੋਈ ਹੈ, 15 ਫੁੱਟ ਨੀਚੇ ਦੱਬੀ ਹੋਈ ਹੈ। ਔਰ ਬੱਦਲ ਫਟਣ ਕਰਕੇ ਇਹ ਜਿਹੜਾ ਰੋਡ ਹੈ, ਉਹ ਲਾਈਨ ਵਗੈਰਾ ਇਹ ਸਾਰੀ ਨੀਚੇ ਮਤਲਬ ਕਿ ਕੁਛ ਤਾਂ ਸਤਲੁਜ ਦਰਿਆ ਦੇ ਵਿੱਚ ਵਹਿ ਗਈ ਹੈ ਤੇ ਕੁਛ ਨੀਚੇ ਦੱਬ ਚੁੱਕੀ ਹੈ।
Chardikla Time TV ਲਈ ਨੰਗਲ ਤੋਂ ਪੱਤਰਕਾਰ ਬੁੱਧ ਸਿੰਘ ਰਾਣਾ ਦੀ ਖਾਸ ਰਿਪੋਰਟ।
ਸਬਸਕ੍ਰਾਈਬ ਕਰੋ Chardikla Time TV ਨੂੰ ਅਤੇ ਲੇਟੈਸਟ ਅਪਡੇਟ ਪਾਉਣ ਦੇ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ।